ਚੱਲ ਪਾਣੀ ਨਾਲ ਗਿੱਲੇ ਕਰਕੇ ਨਾ ਖਾ ਲੈਣੀ ਆ। ਭੈਣ ਜੀ, ਇੱਕ ਗੱਲ ਦੱਸੋ, ਇੱਕ ਮਾਂ ਆਪਣੇ ਚਾਰ ਬੱਚੇ ਪਾਲ ਸਕਦੀ ਹੈ ਤੇ ਚਾਰ ਬੱਚੇ ਮਿਲ ਕੇ ਇੱਕ ਮਾਂ ਨੂੰ ਨਹੀਂ ਪਾਲ ਸਕਦੇ?
ਇੱਕ ਤੇ ਮੈਂ ਇਹਨੂੰ ਕਿਹਾ ਵੀ ਸੀ ਰਸੋਈ ਵੱਖਰੀ ਕਰ ਲਓ, ਕਦੀ ਥੱਲੇ ਜਾਓ ਕਦੀ ਉੱਪਰ ਜਾਓ, ਇੰਨਾ ਖਲਾਰਾ। ਹੁਣ ਮੈਂ ਵੀ ਕਿੱਥੇ ਸਾਂਭਦੀ ਰਵਾਂ ਇਹਨੂੰ ਸਾਰੇ ਨੂੰ। ਮੇਰੇ ਤੇ ਸਿਰ ਹੀ ਦਰਦ ਹੋਣ ਲੱਗ ਪੈਂਦਾ ਵਾ, ਉੱਪਰੋਂ ਬਾਹਰ ਦਾ ਵੀ ਤੇ ਉੱਪਰੋਂ ਘਰ ਆਣ ਕੇ ਰਸੋਈ ਦਾ ਵੀ ਸਾਰਾ ਕਰਨਾ ਪੈਂਦਾ। ਬੁੜੀ ਤੇ ਕਿਸੇ ਕੰਮ ਜੋਗੀ ਹੈਗੀ ਨਹੀਂ ਆ। ਫੋਨ ਤੇ ਲੱਗੇ ਪਏ ਜੇ। ਇੱਕ ਤਾਂ ਯਾਰ ਰਸੋਈ ਦਾ ਹੀ ਬੜਾ ਸਿਆਪਾ ਵਾ, ਜਦੋਂ ਮੈਂ ਰੋਟੀ ਬਣਾਉਣੀ ਹੁੰਦੀ ਉਹ ਪਹਿਲਾਂ ਆਣ ਕੇ ਵੜ ਜਾਂਦੀ ਰੋਟੀ ਬਣਾਉਣ ਤੇ। ਰਸੋਈ ਵੀ ਨਹੀਂ ਵੱਖਰੀ ਕਿਤੇ ਕਰ ਸਕਦੇ।
ਉਹ ਤੈਨੂੰ ਪਤਾ ਤੇ ਆ, ਹੁਣ ਆਪਾਂ ਸਾਰਾ ਕੁਝ ਅੱਡ ਕਰਨ ਲੱਗ ਪਏ ਨਾ, ਇਹਨਾਂ ਨੇ ਸਾਡੇ ਦਿਵਾਲੇ ਹੋਏ ਨਾ ਵਾ ਕਿ ਤੁਸੀਂ ਤੇ ਚਾਹੁੰਦੇ ਜੇ ਕਿ ਵੱਖਰੇ ਹੀ ਹੋ ਜਾਈਏ ਆਪਾਂ।
ਬਾਕੀ ਗੱਲਾਂ ਛੱਡੋ, ਅੱਜ ਤੇ ਖੁਸ਼ੀ ਦਾ ਦਿਨ ਆ ਵੈਸੇ। ਮੈਂ ਤਾਂ ਬਾਕੀ ਸਾਰੀਆਂ ਟੈਨਸ਼ਨਾਂ ਭੁੱਲ ਜੂੰਗੀ ਇਸ ਚੱਕਰ 'ਚ।
ਕਿਉਂ, ਅੱਜ ਕੀ ਆ?
ਸੋਚੋ ਕੀ ਹੋ ਸਕਦਾ।
ਅੱਜ ਤੇਰਾ ਜਨਮ ਦਿਨ ਵੀ ਨਹੀਂ ਆ।
ਅੱਜ ਆਪਣੀ ਮਾਤਾ ਦਾ ਘਰੇ ਲਾਸਟ ਦਿਨ ਆ, ਹੁਣ ਜਾਊਗੀ ਉਧਰ ਇੱਕ ਮਹੀਨੇ ਲਈ।
ਅੱਛਾ ਅੱਛਾ,
ਹੁਣ ਤੇ ਮੈਂ ਚੈਨ ਨਾਲ ਆਪਣੀ ਨੀਂਦ ਵੀ ਪੂਰੀ ਕਰੂੰ, ਆਰਾਮ ਨਾਲ ਰੈਸਟ ਕਰਾਂਗੇ ਆਪਾਂ ਤਾਂ।
ਚੱਲ ਵਧੀਆ, ਫਿਰ ਤੂੰ ਸਮਾਨ ਸਮੂਨ ਕਰ ਦੇ ਇਕੱਠਾ, ਮੈਂ ਰੱਖ ਆਉਣਾ ਥੱਲੇ।
ਹਾਂ ਤੇ ਉਹ ਤੇ ਠੀਕ ਆ, ਬਾਕੀ ਉਹਦੇ ਜਾਣ ਤੋਂ ਪਹਿਲਾਂ ਇੱਕ ਵਾਰੀ ਉਹਦੇ ਨਾਲ ਜਾਇਦਾਦ ਦੀ ਗੱਲ ਕਰ ਲਿਓ। ਆਹ ਨਾ ਹੋਵੇ ਭਾਬੀ ਦਾ ਜਿੱਦਾਂ ਦਾ ਸੁਭਾਅ ਹੈਗਾ ਨਾ, ਸਾਰੀ ਜਾਇਦਾਦ ਮੁੜ ਕੇ ਮਿੱਠੀ ਪਿਆਰੀ ਹੋ ਕੇ ਉਹਦੇ ਹੱਥ ਹੋ ਜੇ।
ਉਹ ਤੈਨੂੰ ਐਡਾ ਕੱਚਾ ਕੂੜਾ ਲੱਗਦਾ ਮੈਂ ਕੀ ਆ ਸਾਰੀ ਜਾਇਦਾਦ ਉਹ ਵੱਡੇ ਦੇ ਹਵਾਲੇ ਕਰ ਦੂੰਗਾ? ਕੋਈ ਗੱਲ ਨਹੀਂ, ਮੈਨੂੰ ਯਾਦ ਆ ਗੱਲ ਆ, ਮਾਤਾ ਦੇ ਥੱਲੇ ਜਾਣ ਤੋਂ ਪਹਿਲਾਂ ਨਾ ਆਹ ਗੱਲ ਮੈਂ ਕਰ ਹੀ ਲੈਣੀ ਆ।
ਬਾਕੀ ਮੈਨੂੰ ਪਤਾ ਆ ਉਹਨੇ ਮਿੱਠੀ ਪਿਆਰੀ ਹੋ ਕੇ ਨਾ ਸਾਰੀ ਜਾਇਦਾਦ ਆਪਣੇ ਨਾਲ ਲਵਾ ਲੈਣੀ, ਤੇ ਚੇਤੇ ਨਾਲ ਜਾਣ ਤੋਂ ਪਹਿਲਾਂ ਨਾ ਗੱਲ ਜ਼ਰੂਰ ਕਰ ਲਿਓ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਮਾਤਾ ਨਾਲ ਪਹਿਲਾਂ ਗੱਲ ਕਰੂੰਗਾ ਤੇ ਫੇਰ ਥੱਲੇ ਛੱਡ ਕੇ ਆਉਂਗਾ।
ਚਲੋ।
ਉਹ ਚੱਲ, ਬੁੜੀ ਨੇ ਤਾਂ ਅੱਜ ਚੱਲ ਜਾਣਾ ਵਾ, ਤੇ ਰੋਟੀ ਪਾਣੀ ਦਾ ਕੀ ਕੀਤਾ ਈ? ਮੈਨੂੰ ਨਾ ਬੜੀ ਭੁੱਖ ਲੱਗੀ ਅੱਜ।
ਅੱਜ ਨਾ ਆਪਾਂ ਜਾਂਦੇ ਬਾਹਰ ਤੇ ਚੰਗਾ ਚੋਖਾ ਖਾ ਕੇ ਆਉਂਦੇ ਆ।
ਉਹ ਉਹ ਨਹੀਂ ਯਾਰ, ਅੱਜ ਮੇਰਾ ਨਾ ਬਾਹਰ ਦਾ ਖਾਣ ਨੂੰ ਦਿਲ ਨਹੀਂ ਕਰਨ ਦਿਆ। ਤੂੰ ਇਦਾਂ ਕਰ, ਅੱਜ ਆਲੂ ਵਾਲੇ ਪਰੌਂਠੇ ਬਣਾ, ਮੇਰਾ ਬੜਾ ਦਿਲ ਕਰਨ ਦਿਆ।
ਚਲੋ ਬਣਾ ਲੈਂਦੀ ਆ ਤੇ ਪਰ ਮੈਂ ਉਹਦੇ ਲਈ ਨਹੀਂ ਜੇ ਬਣਾਉਣਾ, ਅੱਜ ਲਾਸਟ ਦਿਨ ਆ, ਜਿੱਦਾਂ ਵੀ ਆ ਬਸ ਨਿਕਲੇ ਹੁਣ। ਹਾਂ
ਆਹੋ, ਜਿਵੇਂ ਤੈਨੂੰ ਸਹੀ ਲੱਗਦਾ ਵਾ। ਮੈਂ ਤੈਨੂੰ ਕਿਹਾ ਥੋੜ੍ਹੀ ਆ ਕਿ ਤੂੰ ਮੰਮੀ ਵਾਸਤੇ ਵੀ ਬਣਾ ਬਣਾ, ਤੂੰ ਆਪਣੇ ਦੋਨਾਂ ਦੀ ਬਣਾ ਲਾ। ਨਾਲੇ ਥੱਲੇ ਚੱਲ ਤੇ ਜਾਣਾ ਮਾਤਾ ਨੇ, ਆਪੇ ਬਣਾਊਗੀ ਉਹ।
ਠੀਕ ਆ, ਕੋਈ ਨਹੀਂ ਫਿਰ ਮੈਂ ਬਣਾਉਣੀ ਆ, ਤੁਸੀਂ ਲੈ ਕੇ ਆਓ ਦਹੀਂ ਤੇ ਆਪਾਂ ਖਾਣੇ ਆਰਾਮ ਨਾਲ ਆਲੂ ਵਾਲੇ ਪਰੌਂਠੇ, ਨਾਲੇ ਮਨਾਉਂਦੇ ਖੁਸ਼ੀਆਂ।
ਚੱਲ ਮੈਂ ਲਈ ਆਉਣਾ ਵਾ। ਨਾਲੇ ਮਾਤਾ ਹੈ ਕਿੱਥੇ? ਉਹਨਾਂ ਗੱਲ ਤੇ ਕਰਾਂ ਮੈਂ।
ਪਤਾ ਨਹੀਂ ਮੈਨੂੰ, ਪਈ ਹੋਣੀ ਆ ਆਪਣੇ ਕਮਰੇ 'ਚ ਕਿਤੇ ਗੋਡੇ ਲੈ ਕੇ ਫੇਰ।
ਮੈਂ ਸੋਚਦਾ ਸੀ ਕਿ ਚੱਲ ਰਹਿਣ ਦੇ, ਮੈਂ ਹੁਣੇ ਕਰਦਾ ਗੱਲ।
ਕਰੋ, ਜਿੰਨੀ ਛੇਤੀ ਕਰੋਗੇ ਮੇਰਾ ਹੀ ਫਾਇਦਾ, ਨਾਲ ਤੁਹਾਡਾ ਵੀ।
ਫਾਇਦਾ ਆਪਣੇ ਦੋਨਾਂ ਦਾ ਹੀ ਆ। ਤੇ ਜਦੋਂ ਆ ਹਵੇਲੀ ਆਪਣੇ ਨਾਂ ਹੋ ਗਈ ਨਾ, ਆਪਾਂ ਉਸੇ ਦਿਨ ਹੀ ਨਾ ਸਮਾਨ ਪੈਕ ਕਰਕੇ ਆ ਘਰੋਂ ਨਿਕਲ ਜਾਣਾ ਆਪਾਂ।
ਮੈਂ ਤੇ ਫਿਰ ਇੱਕ ਮਿੰਟ ਵੀ ਨਾ ਇੱਥੇ ਰੁਕਾਂ।
ਸੱਚ ਪੁੱਛੇ ਨਾ, ਮੈਂ ਤੇ ਆ ਭਾਬੀ ਦੇ ਮੱਥੇ ਨਹੀਂ ਲੱਗਣਾ ਚਾਹੁੰਦਾ। ਬਸ ਆ ਪ੍ਰਾਪਰਟੀ ਦਾ ਨਾ ਹਿੱਸਾ ਹੋਵੇ, ਮੈਂ ਤੇ ਅੱਜ ਹੀ ਨਿਕਲ ਜਾ।
ਸਹੀ ਗੱਲ ਆ, ਜਦੋਂ ਇਹਦੇ ਮੱਥੇ ਲੱਗ ਜਾਂਦੀ ਨਾ, ਮੇਰਾ ਤਾਂ ਕੰਮ ਤੇ ਜਿਹੜਾ ਬੋਸ ਆ ਨਾ, ਉਹੀ ਦਿਵਾਲੀਆ ਹੋ ਜਾਂਦਾ ਕਿਸੇ ਨਾ ਕਿਸੇ ਤਰੀਕੇ ਬਸ।
ਚੱਲ ਕੋਈ ਨਹੀਂ, ਹੁਣ ਮੈਂ ਇਦਾਂ ਕਰਦਾ, ਮਾਤਾ ਨਾਲ ਗੱਲ ਕਰਦਾ ਵਾਂ, ਤੂੰ ਉਨੀ ਦੇਰ ਤੱਕ ਰੋਟੀ ਤਿਆਰ ਕਰ।
ਚਲੋ ਤੁਸੀਂ ਜਾਓ, ਮੈਂ ਕਰਦੀ ਕੰਮ ਆਪਣਾ। ਤੇ।
ਹੋਰ ਮਾਤਾ ਠੀਕ ਆ? ਉਹ ਮਾਤਾ ਹੋ ਗਏ ਫਿਰ ਦਿਨ ਪੂਰੇ, ਚੱਲੀ ਆਪਣੇ ਵੱਡੇ ਪੁੱਤਰ ਕੋ?
ਆਹੋ ਚੱਲੀ ਆ। ਤੈਨੂੰ ਕੀ, ਤੂੰ ਆਰਾਮ ਨਾਲ ਬਾਹੋ। ਹਾਂ
ਰਾਮ ਨਾਲ ਕੋ ਬਹਿਣਾ। ਉਹ ਮਾਤਾ ਕੁਝ ਖਾਣਾ ਪੀਣਾ ਦੱਸ। ਆ ਵੇਖ ਤੇਰੇ ਵਾਸਤੇ ਦਹੀਂ ਲੈ ਕੇ ਆਇਆ, ਆਲੂ ਵਾਲੇ ਨਾ ਪਰੌਂਠੇ ਬਣਦੇ ਆ, ਖਾ ਕੇ ਜਾਈ ਹੁਣ।
ਰਹਿਣ ਦੇ, ਮੈਂ ਆਪੇ ਖਾ ਲੂੰਗੀ ਰੁੱਖੀ ਮਿੱਸੀ, ਜੋ ਮੈਨੂੰ ਮਿਲੂਗਾ ਉੱਥੇ ਖਾ ਲੂੰਗੀ। ਤੇਰੇ ਦਿਨ ਪੂਰੇ ਹੋ ਗਏ ਨਾ, ਤੂੰ ਆਪਣਾ ਆਰਾਮ ਨਾਲ ਖਾ ਆਲੂਆਂ ਵਾਲੇ ਪਰੌਂਠੇ।
ਉਹ ਲੈ ਮਾਤਾ, ਅੱਗੇ ਤੈਨੂੰ ਰੁੱਖੀ ਮਿੱਸੀ ਖਵਾਈ ਦੀ ਆਪਾਂ, ਜਿਹੋ ਜਿਹਾ ਅਸੀਂ ਖਾਂਦੇ ਆ ਉਹੋ ਜਿਹਾ ਤੈਨੂੰ ਖਵਾਈਦਾ ਵਾ। ਇਦਾਂ ਤਾਂ ਨਾ ਨਾ ਕਹਿ ਆਪਣੇ ਛੋਟੇ ਪੁੱਤ ਵਾਸਤੇ।
ਅੱਜ ਮਾਤਾ ਚੱਲੀ ਆ ਨਾ, ਅੱਜ ਤੁਹਾਨੂੰ ਆਲੂਆਂ ਵਾਲੇ ਪਰੌਂਠੇ ਔਰ ਦਹੀਂ ਨਜ਼ਰ ਆ ਗਿਆ ਵਾ, ਖਾਓ। ਤੁਹਾਨੂੰ ਤੇ ਆਖਰ ਆਈ ਦੋਵਾਂ ਜੀਆਂ ਨੂੰ।
ਉਹ ਮਾਤਾ ਤੂੰ ਚੱਲੀ ਆ ਨਾ, ਇਸੇ ਕਰਕੇ ਅਸੀਂ ਆਲੂ ਵਾਲੇ ਪਰੌਂਠੇ ਬਣਾਏ ਆ ਕਿ ਜਾਂਦੀ ਵਾਰੀ ਨਾ ਆਪਣੇ ਛੋਟੇ ਪੁੱਤ ਦੇ ਘਰੋਂ ਆਲੂ ਵਾਲੇ ਪਰੌਂਠੇ ਖਾ ਕੇ ਜਾਈਂ।
ਖਾ ਫਿਰ। ਨਾ ਬੜੇ ਖਾ ਲਏ ਭਰਾ।
ਅੱਛਾ ਚੱਲ ਮਾਤਾ, ਨਹੀਂ ਖਾਣੇ ਤੇ ਕੋਈ ਗੱਲ ਨਹੀਂ, ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹੁਣ ਕਿਹੜੀ ਗੱਲ ਰਹਿੰਦੀ ਆ?
ਮਾਤਾ ਵੇਖ, ਤੈਨੂੰ ਪਤਾ ਵਾ ਵੈਸੇ ਤੇ ਤੇਰੇ ਤੋਂ ਬਾਅਦ ਸਾਰਾ ਕੁਝ ਸਾਡਾ ਹੀ ਆ, ਪਰ ਕਿਉਂ ਨਾ ਤੂੰ ਆਪਣੇ ਜਿਉਂਦੇ ਜੀ ਆਹ ਜੱਬ ਜਾ ਮੁਕਾ ਦੇ ਤੇ ਵਧੀਆ ਰਹੂਗਾ। ਦੇਖ ਆਹ ਘਰ ਦੇ ਦੋ ਹਿੱਸੇ ਕਰਨੇ ਸੀ, ਉਹ ਤੂੰ ਕਰਤੇ ਆ, ਇੱਕ ਮੇਰਾ ਤੇ ਇੱਕ ਵੱਡੇ ਭਰਾ ਦਾ। ਹੁਣ ਵੇਖ ਆਪਣੀ ਜਿਹੜੀ ਪੁਸ਼ਤੈਨੀ ਜ਼ਮੀਨ ਆ, ਉਹ ਪਿੰਡ ਵਾਲੀ ਹਵੇਲੀ, ਉਹਦਾ ਵੀ ਹਿੱਸਾ ਲੱਗਦੇ ਹੱਥ ਕਰ ਦਿੰਦੀ ਤਾਂ ਵਧੀਆ ਸੀ ਸਗੋਂ। ਉਹ ਕੱਲ੍ਹ ਨੂੰ ਆਪਾਂ ਇੱਕ ਦੂਜੇ ਦੇ ਘਰੋਂ ਆਉਣ ਜਾਣ ਤੋਂ ਵੀ ਜਾਵਾਂਗੇ। ਚੱਲ ਇਦਾਂ ਇਹ ਆ ਕਿ ਬਣੀ ਰਹੂਗੀ, ਦੋਵਾਂ ਨੂੰ ਮਿਲਦੇ ਗਿਲਦੇ ਰਵਾਂਗੇ, ਜਿੰਨੀ ਜਿੰਨੀ ਕਿਸੇ ਦੀ ਬਣਦੀ ਆ ਨਾ ਉਨੀ ਉਨੀ ਮਿਲ ਜੂਗੀ। ਤੇ ਉਹ ਜਿਹੜੀ ਜਾਇਦਾਦ ਆ ਨਾ, ਉਹਦੇ ਕਾਗਜ਼ ਮੈਂ ਬਣਵਾ ਲੈਣਾ ਵਾ, ਤੇ ਉਹਦਾ ਜੋ ਹਿੱਸਾ ਕਰਨਾ ਵਾ ਤੇ ਉਹ ਫਿਰ ਆਪਣੀ ਮਰਜ਼ੀ ਨਾਲ ਦੇਖ ਲਾ, ਤੂੰ ਮੈਨੂੰ ਦੇਣਾ ਵਾ ਕਿ ਉਹ ਵੱਡੇ ਭਰਾ ਨੂੰ ਦੇਣਾ ਵਾ। ਦੇਖ ਇੱਥੇ ਤੈਨੂੰ ਮੈਂ ਹੀ ਸਾਂਭਦਾ ਰਿਹਾ ਵਾਂ, ਵੱਡਾ ਤਾਂ ਬਾਹਰ ਆ। ਇੱਥੇ ਜੋ ਵੀ ਤੇਰੀ ਦਵਾਈ ਦਾਰੂ ਆ, ਤੈਨੂੰ ਕਿਤੇ ਲੈ ਕੇ ਜਾਣਾ ਕੁਛ ਵੀ ਆ, ਸਾਰਾ ਕੁਛ ਤੇਰਾ ਮੈਂ ਕਰਦਾ ਰਿਹਾ ਵਾਂ। ਬਾਕੀ ਅੱਗੇ ਤੇਰੀ ਮਰਜ਼ੀ ਆ, ਤੂੰ ਕਿਹਨੂੰ ਦੇਣੀ ਉਹ ਜ਼ਮੀਨ।
ਮਾਂ ਦੀਆਂ ਵੰਡਾਂ ਵੀ ਤੇ ਤੁਸੀਂ ਪਾਈਆਂ ਜੇ, ਹੋਰ ਕਿਸੇ ਨੇ ਥੋੜੀ ਪਾਈਆਂ ਵਾ, ਤੁਸੀਂ ਪਾਈਆਂ ਵਾ। ਮੇਰਾ ਜੀ ਕਰੂਗਾ ਜਿਹਨੂੰ ਦਊਂਗੀ, ਮੇਰਾ ਜੀ ਕਰੂਗਾ ਉਹਨੂੰ ਨਹੀਂ ਦਊਂਗੀ, ਮੇਰੀ ਮਰਜ਼ੀ।
ਮਾਤਾ
ਉਹ ਸਾਰਾ ਕੁਛ ਨਹੀਂ ਮੈਂ ਵੰਡ ਦੇਣਾ। ਮਾਂ ਵੀ ਵੰਡ ਦਿੱਤੀ, ਉਹ ਵੀ ਵੰਡਦਾ, ਆ ਵੀ ਵੰਡਦਾ। ਆਰਾਮ ਨਾਲ ਬਹਿ ਜਾ।
ਉਹ ਮਾਤਾ ਵੇਖ, ਆ ਜਿਹੜੀ ਵੰਡ ਵੁੰਡ ਆ ਨਾ, ਸੱਚ ਪੁੱਛੇ ਤੇ ਮੈਂ ਨਹੀਂ ਚਾਹੁੰਦਾ ਸੀ ਕਰਨੀ, ਪਰ ਤੈਨੂੰ ਆ ਪਤਾ ਵੱਡੀ ਭਾਬੀ ਦਾ, ਦੇਖ ਸਾਰਾ ਕੁਝ ਨਾ ਮੇਰੇ ਸਿਰ ਤੇ ਪਾਉਣ ਨੂੰ ਚਾਹੁੰਦੀ ਆ ਇਹ। ਤੇ ਮ- ਜੇ ਆਪਾਂ ਦੋਨੋਂ ਰਹਿੰਦੇ ਆ ਘਰ ਦੇ ਵਿੱਚ ਤੇ ਖਰਚੇ ਵੀ ਤੇ ਬਰਾਬਰ ਦੇ ਹੋਣੇ ਚਾਹੀਦੇ ਆ। ਇਸ ਕਰਕੇ ਮੈਂ ਵੰਡ ਦੀ ਗੱਲ ਕੀਤੀ ਆ। ਸੱਚ ਪੁੱਛੇ ਨਾ, ਮੈਂ ਚਾਹੁੰਦਾ ਨਹੀਂ ਸੀ ਵੰਡ ਕਰਨੀ।
ਤੂੰ ਨਾ ਦਫਾ ਹੋ ਜਾ, ਵੰਡਣ ਵੰਡਾਉਣ ਦੀ ਕੋਈ ਵੀ ਗੱਲ ਮੇਰੇ ਨਾਲ ਤੂੰ ਕਰਨੀ ਨਹੀਂ ਆ। ਨਿੱਕਿਆ, ਤੂੰ ਬੜਾ ਹੀ ਤਿੱਖਾ ਏ, ਚਲਿਆ ਜਾ ਤੂੰ।
ਉਹ ਬਸ ਮਾਤਾ, ਮੈਨੂੰ ਪਤਾ ਹੀ ਸੀ।
ਦਫਾ ਹੋ।
ਮੈਨੂੰ ਦਫਾ ਕਰਨੀ ਆ ਨਾ, ਰੋਟੀ ਵੀ ਆਪਣੇ ਵੱਡੇ ਮੁੰਡੇ ਕੋਲ ਹੀ ਖਾਈ ਫਿਰ।
ਦਫਾ ਹੋ। ਰੋਟੀ ਦਿੰਦੇ ਜੇ ਰੋਂਦੇ ਰੋਟੀ ਨੂੰ, ਆਪ ਖਾਂਦੇ ਜੇ ਬਾਹਰੋਂ ਤੋਂ ਮਾਂ ਨੂੰ ਸੁੱਕੀਆਂ ਪਕਾ ਕੇ ਦੇ ਦਿੰਦੇ ਜੇ ਤੇ ਬਈ ਦਾਲ ਦੇ ਦਿੰਦੇ ਜੇ, ਰੋਟੀ ਦਿੰਦੇ ਜੇ ਰੋਂਦੇ ਰੋਟੀ ਨੂੰ। ਹੂੰ।
ਕੀ ਹੋਇਆ, ਇੰਨੇ ਕਲਪੇ ਜੇ ਕਿਉਂ ਪਏ ਜੇ?
ਉਹ ਕੁਝ ਨਹੀਂ, ਰੋਟੀਆਂ ਬਣ ਗਈਆਂ ਵਾ।
ਹਾਂ, ਰੋਟੀ ਤੇ ਤਿਆਰ ਆ, ਤਾਂ ਹੁਣ ਉਹਦਾ ਕੀ ਕਰਨਾ ਮਾਤਾ ਦਾ?
ਉਹ ਕੁਝ ਨਹੀਂ ਕਰਨਾ ਉਹਦਾ, ਖਾ ਲੂਗੇ ਆਪਣੇ ਵੱਡੇ ਮੁੰਡੇ ਕੋ। ਮੇਰੀ ਗੱਲ ਸੁਣ, ਆ ਹੋਟ ਕੇ ਚੁੱਕ ਤੇ ਚੱਲ ਆਪਾਂ ਆਪਣੇ ਕਮਰੇ ਚੱਲੀਏ।
ਚਲੋ।
ਆ ਥੱਲੇ ਖਾਣ ਜੋਗਾ ਕੁਛ ਨਾ ਛੱਡ ਕੇ ਜਾਈਂ, ਸਭ ਕੁਝ ਲੈ ਗਿਆ ਉੱਤੇ।
ਤੁਹਾਨੂੰ ਪਤਾ ਹੀ ਅੱਗੇ ਕਿਹੜਾ ਮੈਂ ਕਿੰਨਾ ਕੁ ਛੱਡ ਕੇ ਆਈ। ਅਰੇ ਗੱਲ ਸੁਣੋ, ਉਹ ਜਾਇਦਾਦ ਦੀ ਗੱਲ ਕੀਤੀ ਕਿ ਨਹੀਂ ਕੀਤੀ ਅਜੇ?
ਉਹ ਮੇਰਾ ਨਾ ਹਲੇ ਬੜਾ ਦਿਮਾਗ ਖਰਾਬ ਆ, ਮੇਰੇ ਨਾਲ ਹਲੇ ਇਸ ਮਸਲੇ 'ਚ ਕੋਈ ਗੱਲ ਨਾ ਕਰ।
ਭੁੱਖ ਬੜੀ ਲੱਗੀ ਆ, ਇੱਕ ਵੱਜ ਗਿਆ ਵਾ। ਵੇਖਾਂ ਕੀ ਬਣਾਇਆ। ਦੇਣਾ ਤੇ ਇਹਨੇ ਹੈ ਨਹੀਂ, ਖਾਣਾ ਤੇ ਆਪੇ ਹੀ ਪਾ ਕੇ ਪੈਣਾ ਹੈ। ਇਹ ਤੇ ਭਾਂਡੇ ਖਾਲੀ ਆ ਤੇ ਇਹਦੇ ਚ ਕੁਝ ਬਣਾ ਕੇ ਰੱਖਿਆ ਵੇ। ਇਹ ਗਰਮ ਹੈ, ਇਹਦੇ ਜ਼ਰੂਰ ਕੁਛ ਹੈਗਾ। ਤੇ ਇਹ ਵੀ ਖਾਲੀ ਹੈ। ਹਾਏ ਰੱਬਾ, ਮੈਨੂੰ ਕਿੰਨੀ ਭੁੱਖ ਲੱਗੀ, ਮੈਂ ਕੀ ਖਾਊਂਗੀ? ਇਹਨੇ ਕੁਛ ਨਹੀਂ ਬਣਾਇਆ ਮੇਰੇ ਵਾਸਤੇ। ਮੈਨੂੰ ਤਾਂ ਭੁੱਖ ਵੀ ਬੜੀ ਲੱਗੀ ਆ, ਹੁਣ ਮੈਂ ਕੀ ਕਰਾਂ? ਲੱਗਦਾ ਅੱਜ ਉਹਨਾਂ ਨੇ ਮੇਰੀ ਰੋਟੀ ਨਹੀਂ ਬਣਾਈ।
ਕੀ ਲੱਭੀ ਜਾਣਦੀ ਆ ਬੁੜੀਏ?
ਪੁੱਤ, ਅੱਜ ਮੈਨੂੰ ਰੋਟੀ ਨਹੀਂ ਲੱਭਦੀ ਪਈ, ਰੋਟੀ ਨਹੀਂ ਮੇਰੀ ਬਣਾਈ।
ਕਿਹੜੀ ਰੋਟੀ? ਤੇਰੇ ਲਈ ਮੈਂ ਕੁਝ ਨਹੀਂ ਬਣਾਇਆ ਬਣਾਇਆ, ਜਾ ਕੇ ਖਾ ਹੁਣ ਉਧਰੋਂ, ਅੱਜ ਤੇਰੇ ਹੋ ਗਏ ਦਿਨ ਪੂਰੇ।
ਪੁੱਤ, ਮੈਨੂੰ ਭੁੱਖ ਲੱਗੀ ਸੀ, ਹੁਣ ਤੇ ਬਣਾ ਦੇਣੀ ਸੀ।
ਉਹ ਮੈਨੂੰ ਨੀ ਉਹ ਕੁਝ ਪਤਾ, ਨਾ ਮੈਂ ਬਣਾਇਆ ਤੇ ਨਾ ਮੈਂ ਬਣਾਉਂਦੀ। ਉਹ ਜਾ ਜਾ ਕੇ ਹੁਣ ਉਧਰ ਹੀ, ਸਾਨੂੰ ਹੁਣ ਕਰਨ ਦੇ ਐਸ਼।
ਪੁੱਤ, ਮੈਨੂੰ ਕੁਛ ਤੇ ਬਣਾ ਦੇ, ਚਾਹ ਬਣਾ ਦੇ, ਨਾਲ ਰਾਸੀ ਦੋ ਦੇ ਦੇ, ਉਹੀ ਮੈਂ ਖਾ ਲੂੰ।
ਉਹ ਹੈ ਨੀ ਘਰੇ ਦੁੱਧ ਦੁੱਧ ਤੇ ਪਤਾ ਦੁੱਧ ਦਾ ਰੇਟ ਕੀ ਹੋਣ ਡਿਆ? ਹੁਣ ਮੈਂ ਤੇਰੇ ਲਈ ਦੁੱਧ ਲਿਆਵਾਂ? ਖਾ ਲਾ ਜੋ ਖਾਣਾ ਹੀ, ਮੈਂ ਨੀ ਜਾਂਦੀ ਹੁਣ।
ਆ ਵੀ ਦਿਨ ਵੇਖਣੇ ਪੈਣੇ ਸੀ। ਹੁਣ ਪਾਣੀ ਪੀ ਲੈਂਦੀ ਆ। ਚੱਲ ਪਾਣੀ ਨਾਲ ਗਿੱਲੇ ਕਰਕੇ ਨਾ ਖਾ ਲੈਣੀ, ਸੁੱਕੇ ਤੇ ਖਾਦੇ ਨਹੀਂ ਜਾਣੇ।
ਭਾਬੀ।
ਰਿੰਪੀ, ਆ ਜਾ, ਆ ਜਾ, ਆ ਜਾ, ਬਹਿ ਜਾ ਰਿੰਪੀ। ਆ ਕੀ ਆ?
ਬਹਿ ਬਹਿ ਤੇ ਮੈਂ ਜਾਨੀ ਆ, ਪਹਿਲਾਂ ਆਪਣੀ ਸ਼ਕਲ ਵੇਖੀ ਆ? ਕੀ ਬਣਾ ਲਈ ਆ? ਤੁਹਾਨੂੰ ਹੋ ਕੀ ਗਿਆ ਭਾਬੀ? ਆਪਣੀ ਸ਼ਕਲ ਵੇਖਣ ਦੇ ਹੋ ਕੀ ਬਣ ਗਈ ਆ? ਨਾ ਕੁਝ ਖਾਂਦੇ ਪਈ, ਨਾ ਕਿਸੇ ਨਾਲ ਗੱਲ ਕਰਦੇ ਪਏ, ਨਾ ਕਿਤੇ ਜਾਂਦੇ ਪਏ। ਮਹੀਨਾ ਹੋ ਗਿਆ ਤੁਹਾਨੂੰ ਵੇਖਦੇ ਪਏ। ਕਿਸੇ ਨਾਲ ਤੇ ਗੱਲ ਕਰ ਲਓ, ਕੀ ਅੰਦਰ ਛੁਪਾ ਕੇ ਬੈਠੇ ਹੋ?
ਨਹੀਂ ਨਹੀਂ ਰਿੰਪੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਤੇ ਫਿਰ ਖਾਣ ਪੀਣ ਕਿਉਂ ਨਹੀਂ ਦੇ ਪ੍ਰੋਪਰ?
ਖਾਂਦੀ ਤੇ ਪਈ ਆ।
ਹਾਂ, ਬਹੁਤ ਖਾ ਰਹੇ ਹੋ। ਕੰਮ ਕਰਕੇ ਚੁੱਪ ਕਰਕੇ ਆਪਣੇ ਕਮਰੇ 'ਚ ਆ ਜਾਂਦੇ, ਦਰਵਾਜ਼ਾ ਬੰਦ ਕਰਕੇ ਤੇ ਬੈਠੇ ਰਹਿੰਦੇ, ਪਤਾ ਨਹੀਂ ਕੀ ਸੋਚਦੇ ਰਹਿੰਦੇ ਹੋ ਸਾਰਾ ਦਿਨ।
ਕੁਛ ਨਹੀਂ ਰਿੰਪੀ, ਪਤਾ ਨਹੀਂ ਬੜਾ ਬੋਝ ਜਿਹਾ ਹੈਗਾ ਦਿਮਾਗ ਦੇ ਉੱਤੇ।
ਕਿਹੜਾ ਬੋਝ ਆ? ਤਾਂ ਹੀ ਤੇ ਕਹਿੰਦੇ ਦੱਸੋ, ਤੁਹਾਡਾ ਦਿਮਾਗ ਥੋੜਾ ਰਿਲੈਕਸ ਹੋਵੇ।
ਇਹ ਨਹੀਂ ਮੈਨੂੰ ਪਤਾ, ਮੇਰੀ ਤੇ ਮੰਮੀ ਨਾਲ ਵੀ ਗੱਲ ਹੋਈ ਸੀਗੀ, ਉੱਥੇ ਵੀ ਸਭ ਠੀਕ ਆ।
ਤੇ ਫਿਰ ਫਿਰ ਕਿਸ ਗੱਲ ਦੀ ਟੈਨਸ਼ਨ ਲਿੱਤੀ, ਦੱਸੋ ਮੈਨੂੰ? ਬਿਮਾਰ ਹੋਣਾ ਵਾ? ਡਾਕਟਰ ਕੋਲ ਜਾਣਾ ਵਾ? ਦੱਸੋ ਮੈਨੂੰ।
ਯਾਰ ਰਿੰਪੀ, ਮੈਂ ਇਸ ਤਰ੍ਹਾਂ ਕਰਦੀ ਆ, ਇੱਕ ਵਾਰੀ ਕੱਲ ਹੋ ਹੀ ਆਨੀ ਆ।
ਮੈਂ ਤੁਹਾਨੂੰ ਤਾਂ ਭਾਬੀ ਕਿੰਨੇ ਦਿਨ ਦੀ ਕਹਿ ਰਹੀ, ਜਾਓ ਉੱਧਰੋਂ ਹੋਵੋ, ਤੁਹਾਡਾ ਜਿਹੜਾ ਦਿਮਾਗ ਦੀ ਬਰਡਨ ਲੈ ਕੇ ਬੈਠੇ ਹੋ ਨਾ, ਸਹੀ ਹੋ ਜਾਏਗਾ। ਤੁਸੀਂ ਤਾਂ ਮੰਨਦੇ ਨਹੀਂ ਪਏ ਕਿਸੇ ਦੀ ਗੱਲ। ਜਾਓ ਤੁਸੀਂ ਅੱਜ ਕੱਲ੍ਹ ਹੋ ਕੇ ਆਓ, ਨਹੀਂ ਤਾਂ ਅੱਜ ਹੀ ਚੱਲ ਜਾਓ।
ਤੈਨੂੰ ਪਤਾ ਤੇ ਆ, ਤੇਰਾ ਵੀਰਾ ਫ੍ਰੀ ਨਹੀਂ ਸੀ, ਉਹਨਾਂ ਦਾ ਘਰ ਕਿਹੜਾ ਲਾਗੇ ਆ, ਤਿੰਨ ਚਾਰ ਘੰਟੇ ਲੱਗਦੇ ਆ ਜਾਣ ਨੂੰ।
ਤੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਚੱਲਦੀ ਸੀ, ਗੱਡੀ ਕਰ ਲੈਂਦੇ ਆਪਾਂ।
ਕੋਈ ਨਹੀਂ, ਮੈਂ ਕੱਲ ਵੇਖਾਂਗੀ।
ਕੱਲ ਪਹਿਲਾਂ ਸਵੇਰੇ ਨਾ ਕੋਈ ਕੰਮ ਨਹੀਂ ਕਰਨਾ, ਆਪਣਾ ਚੁੱਪ ਕਰਕੇ ਤਿਆਰ ਹੋ ਕੇ ਤੇ ਜਾਣਾ ਵਾ, ਠੀਕ ਹੈ?
ਠੀਕ ਆ।
ਤੇ ਆਹ ਹੁਣ ਰੋਟੀ ਖਾਓ, ਇਹ ਖਾਧੀ ਹੋਣੀ ਚਾਹੀਦੀ, ਇੱਥੇ ਪਈ ਨਹੀਂ ਹੋਣੀ ਚਾਹੀਦੀ।
ਹਾਂ ਹਾਂ ਠੀਕ।
ਠੀਕ ਆ? ਕੁਝ ਹੋਰ ਲੈਣਾ ਤਾਂ ਦੱਸੋ ਮੈਨੂੰ, ਚਾਹ ਵਗੈਰਾ।
ਨਹੀਂ ਨਹੀਂ, ਕੁਛ ਵੀ ਨਹੀਂ ਲੈਣਾ।
ਪੱਕਾ?
ਹਾਂ ਹਾਂ, ਤੂੰ ਜਾ, ਮੈਂ ਖਾ ਲੈਂਦੀ
ਖਾਧੀ ਹੋਣੀ ਚਾਹੀਦੀ, ਮੈਂ ਬਾਰ-ਬਾਰ ਕਹਿ ਰਹੀ ਹਾਂ।
ਹਾਂ। ਹਾਂ ਹਾਂ, ਤੂੰ ਜਾ।
ਪਤਾ ਨਹੀਂ ਕੁਛ ਵੀ ਖਾਣ ਪੀਣ ਦਾ ਜੀਅ ਨਹੀਂ ਕਰਨ ਦਿਆ। ਅੱਜ ਤੇ ਜਰਾ ਨਹੀਂ ਭੁੱਖ ਲੱਗੀ, ਪਤਾ ਨਹੀਂ ਇਸ ਤਰ੍ਹਾਂ ਕਿਉਂ ਹੋਣ ਦਿਆ ਵਾ। ਸਵੇਰ ਦਾ ਕੁਛ ਨਹੀਂ ਖਾਧਾ, ਪਰ ਹਜੇ ਤੱਕ ਭੁੱਖ ਨਹੀਂ ਲੱਗੀ। ਪਤਾ ਨਹੀਂ ਕੀ ਹੋ ਗਿਆ ਮੈਨੂੰ। ਇਸ ਤਰ੍ਹਾਂ ਕਰਦੀ ਆ, ਮੈਂ ਮੰਮੀ ਵੱਲੋਂ ਹੋ ਹੀ ਆਉਂਦੀ ਆ, ਐਵੇਂ ਜਿਹੜਾ ਦਿਮਾਗ 'ਤੇ ਬੋਝ ਆ, ਜਿਹੜੀ ਦਿਮਾਗ 'ਚ ਗੱਲ ਆ, ਉਹ ਨਿਕਲ ਜਾਊਗੀ। ਨਹੀਂ ਤੇ ਇਸ ਤਰ੍ਹਾਂ ਕਿੰਨੇ ਕੁ ਦਿਨ ਮੈਂ ਹੋਰ ਕਰਾਂਗੀ? ਮਹੀਨਾ ਹੋ ਗਿਆ ਵਾ, ਮੇਰਾ ਮੂਡ ਹੀ ਨਹੀਂ ਠੀਕ ਹੋਣ ਦਿਆ। ਪਤਾ ਨਹੀਂ ਕੀ ਗੱਲ ਆ, ਇਸ ਤਰ੍ਹਾਂ ਅੱਜ ਤੱਕ ਕਦੇ ਵੀ ਨਹੀਂ ਹੋਇਆ। ਬਾਕੀ ਕੱਲ੍ਹ ਮੈਂ ਜਾਣਾ ਹੀ ਜਾਣਾ ਮੰਮੀ ਵੱਲ, ਜਾ ਕੇ ਵੇਖਾਂ ਤੇ ਸਹੀ ਸਭ ਠੀਕ ਆ ਨਾ। ਵੈਸੇ ਤੇ ਠੀਕ ਹੀ ਹੋਣਾ, ਪਤਾ ਨਹੀਂ ਕਿਉਂ ਮੈਨੂੰ ਵਹਿਮ ਜਿਹਾ ਹੋਣ ਦਿਆ। ਪਰ ਕੱਲ੍ਹ ਮੈਂ ਜਾ ਕੇ ਹੀ ਰਹਿਣਾ ਮੰਮੀ ਵੱਲ, ਮੰਮੀ ਦਾ ਹਾਲ ਚਾਲ ਪੁੱਛਾਂਗੀ ਨਾ, ਉਹਨਾਂ ਨੂੰ ਮਿਲਾਂਗੀ, ਦੋ ਗੱਲਾਂ ਕਰਾਂਗੀ ਤੇ ਸਭ ਪਤਾ ਲੱਗ ਜਾਣਾ। ਚੱਲ ਕੱਲ੍ਹ ਜਾਵਾਂਗੀ, ਰੋਟੀ ਤੇ ਮੇਰਾ ਜੀਅ ਨਹੀਂ ਕਰਨ ਦਿਆ ਖਾਣ ਨੂੰ।
ਹਾਏ ਹਾਏ, ਮੈਨੂੰ ਤੇ ਨਾ ਕੁਛ ਸਮਝ ਹੀ ਨਹੀਂ ਲੱਗਣ ਡਈ, ਮੇਰਾ ਤੇ ਨਾ ਦਿਮਾਗ ਖਰਾਬ ਹੋ ਜਾਣਾ। ਝੱਟ ਹੀ ਮਹੀਨਾ ਬੀਤ ਗਿਆ ਤੇ ਆ ਬੁੱਢੀ ਨੇ ਤੁਰੇ ਆਣਾ ਅੱਜ। ਪਤਾ ਨਹੀਂ ਇੰਨਾ ਦਿਮਾਗ ਖਾਣਾ, ਕਦੀ ਮੈਨੂੰ ਆਹ ਕਰ ਦੇ, ਕਦੀ ਮੈਨੂੰ ਉਹ ਬਣਾ ਦੇ, ਕਦੀ ਮੈਨੂੰ ਆਹ ਕੁਛ ਕਰ ਦੇ। ਸੱਚੀ ਮੈਨੂੰ ਨਾ ਸਮਝ ਨਹੀਂ ਆਉਣ ਡਈ, ਮੈਂ ਕਦਾ ਮੈਂ ਨਾ ਆਪਣਾ ਸਿਰ ਕੰਧ 'ਚ ਮਾਰ ਲਾਂ। ਮੈਨੂੰ ਤੇ ਨਾ ਇਹ ਮਾਤਾ ਹੁਣ ਬੋਝ ਲੱਗਣ ਲੱਗ ਪਈ ਹੈ। ਹਾਏ ਰੱਬਾ, ਹੁਣ ਮੈਂ ਇੰਨਾ ਕੁਛ ਕਿਵੇਂ ਕਰਾਂਗੀ? ਹੁਣ ਉਹਨੂੰ ਵੀ ਸਾਂਭਣਾ ਪੈਣਾ ਤੇ ਆਪਣਾ ਵੀ ਘਰ ਵੇਖਣਾ ਪੈਣਾ, ਦੋਵੇਂ ਪਾਸੇ ਫਸ ਜਾਣਾ ਮੈਂ।
ਪੂਜਾ, ਅੱਜ ਤੈਨੂੰ ਸੱਸ ਬੋਝ ਲੱਗਣ ਲੱਗ ਪਈ? ਤੈਨੂੰ ਮਾਂ ਤੇ ਬੋਝ ਨਹੀਂ ਲੱਗਦੀ ਹੈ, ਤੈਨੂੰ ਸੱਸ ਬੋਝ ਲੱਗਣ ਲੱਗ ਪਈ। ਉਹਦੇ ਦੋ ਰੋਟੀਆਂ ਬਣਾਉਣੀਆਂ ਤੁਹਾਡੀ ਜਾਨ ਤੇ ਬਣ ਆਈ, ਤੁਸੀਂ ਸਿਆਪੇ ਸੁਣਾਉਣ ਲੱਗ ਪਏ ਹੋ। ਮਤ ਭੁੱਲ ਪੂਜਾ, ਅੱਜ ਹੈਪੀ ਜਿੱਥੇ ਖ ਪਹੁੰਚਿਆ ਹੈ ਨਾ ਉੱਚੇ ਅਹੁਦੇ ਤੇ, ਉਸ ਮਾਂ ਦੀ ਬਦੌਲਤ। ਅੱਜ ਤੁਸੀਂ ਜੋ ਕੁਛ ਵੀ ਹੋ ਨਾ, ਉਹਨੇ ਤੁਹਾਨੂੰ ਪਾਲ ਕੇ ਵੱਡਿਆ ਕੀਤਾ। ਉਹਨੇ ਤੇ ਕਦੀ ਤੁਹਾਨੂੰ ਬੋਝ ਨਹੀਂ ਸੀ ਸਮਝਿਆ। ਉਹਨ ਵਿਚਾਰੀ ਨੇ ਪਤਾ ਕਿੰਨੀਆਂ ਮੁਸ਼ਕਲਾਂ ਦੇ ਨਾਲ ਬੱਚੇ ਪਾਲੇ ਨੇ। ਉਹਨੇ ਤਾਂ ਕਦੀ ਨਹੀਂ ਸੀ ਕਿਹਾ ਕਿ ਤੁਸੀਂ ਮੇਰੇ ਤੇ ਬੋਝ ਹੋ। ਤੇ ਅੱਜ ਨੂੰਹਾਂ ਆਂਦੇ ਹੀ ਉਹ ਬੋਝ ਬਣ ਗਈ, ਇੰਨੀ ਕੁ ਭਾਰੂ ਪੈ ਗਈ ਤੁਹਾਡੇ ਤੇ ਕਿ ਤੁਸੀਂ ਸਿਆਪਾ ਹੀ ਸਮਝਣ ਲੱਗ ਪਏ ਉਹਨੂੰ।
ਓਹੋ ਮੰਮੀ, ਮੈਂ ਅੱਗੇ ਟੈਨਸ਼ਨ 'ਚ ਹੈਗੀ ਆ ਤੇ ਉੱਤੋਂ ਤੁਸੀਂ ਲੈਕਚਰ ਦੇਈ ਜਾਂਦੇ ਹੋ।
ਤੇ ਕਿਉਂ ਨਾ ਦੇਵਾਂ ਪੂਜਾ, ਜਦ ਮਾਂ ਦੀ ਹਰ ਤੈਨੂੰ ਹੁੰਦਾ ਕਿ ਮੰਮੀ ਨੂੰ ਦਵਾਈ ਚਾਹੀਦੀ ਏ, ਮੰਮੀ ਨੂੰ ਕੱਪੜਾ ਧੋਤਾ ਚਾਹੀਦਾ। ਇੱਕ ਜਦ ਮਾਂ ਮਾਂ ਦਾ ਤੂੰ ਇੰਨਾ ਕਰ ਸਕਦੀ ਏ, ਹੈਂ, ਮਾਂ ਦੀ ਕਿਸੇ ਗੱਲ ਦਾ ਤੈਨੂੰ ਗੁੱਸਾ ਵੀ ਨਹੀਂ ਲੱਗਦਾ, ਤੇ ਤੈਨੂੰ ਸੱਸ ਦੀ ਗੱਲਾਂ ਦਾ ਗੁੱਸਾ ਕਿਉਂ ਲੱਗਦਾ?
ਉਹ ਮੰਮੀ, ਤੁਸੀਂ ਚੁੱਪ ਕਿਉਂ ਨਹੀਂ ਕਰਦੇ? ਮੇਰਾ ਅੱਗੇ ਦਿਮਾਗ ਪਜ਼ਲ ਹੋਇਆ ਪਿਆ ਤੇ ਉੱਤੋਂ ਤੁਸੀਂ ਵੀ ਸਿਰ ਖਾਈ ਜਾਓ। ਤੁਸੀਂ ਨਾ ਉਹਨਾਂ ਦੇ ਵੱਲ ਦੀ ਗੱਲ ਕਿਉਂ ਕਰਦੇ ਜੇ? ਧੀ ਤੁਹਾਡੀ ਮੈਂ ਵਾਂ।
ਤੁਹਾਨੂੰ ਮੇਰੇ ਵੱਲ ਦੀ ਗੱਲ ਕਰਨੀ ਚਾਹੀਦੀ ਹੈ।
ਧੀ ਮੇਰੀ ਹੈ ਨਾ, ਤੇ ਪਹਿਲਾਂ ਉਹਦੀ ਸੱਸ ਵੀ ਉਹਦੀ ਨੂੰਹ ਵੀ ਹੈ ਤੂੰ, ਉਹ ਤੇਰੀ ਸੱਸ ਹੈ।
ਉਹ ਤੁਸੀਂ ਨਾ ਬਸ ਚੁੱਪ ਕਰਕੇ ਬੈਠੇ ਰਹੋ। ਤੁਹਾਨੂੰ ਸਭ ਕੁਝ ਆਰਾਮ ਨਾਲ ਮਿਲਦਾ ਪਿਆ ਨਾ, ਵਧੀਆ ਖਾਣ ਨੂੰ, ਵਧੀਆ ਬੈਠਣ ਨੂੰ, ਖਲੋਣ ਨੂੰ। ਤੁਸੀਂ ਬਾਕੀਆਂ ਦੀ ਟੈਨਸ਼ਨ ਨਾ ਲਓ। ਨਾਲੇ ਇਹ ਘਰ 'ਚ ਨਾ ਤੁਸੀਂ ਜ਼ਿਆਦਾ ਨਾ ਸੋਚੋ ਦਖਲ ਦੇਣ ਦੀ, ਆਪਣਾ ਆਰਾਮ ਨਾਲ ਖਾਓ ਪੀਓ, ਐਸ਼ ਕਰੋ। ਉਹ ਮੈਂ ਮਾਤਾ ਦਾ ਸੋਚਣ ਡਈ ਆ ਤੇ ਤੁਸੀਂ ਉਲਟਾ ਮੈਨੂੰ ਹੀ ਲੈਕਚਰ ਦੇਣ ਲੱਗ ਪਏ ਹੋ।
ਐਸ਼, ਇਹ ਐਸ਼, ਤੂੰ ਇਹਨੂੰ ਐਸ਼ ਕਹਿੰਦੀ ਹੈ? ਇਹ ਜਿੱਲਤ ਹੈ, ਇਹ ਮੇਰੇ ਵਾਸਤੇ ਜਿੱਲਤ ਹੈ ਕਿ ਮੈਂ ਠਾਠ ਨਾਲ ਬਹਿ ਕੇ ਖਾਵਾਂ ਤੇ ਉਹ ਵਿਚਾਰੀ ਰੋਟੀ ਰੋਟੀ ਤੋਂ ਮੁਹਤਾਜ, ਦਰ ਦਰ ਦੀ ਤੁਸੀਂ ਉਹਨੂੰ ਮੁਹਤਾਜ ਕੀਤਾ ਹੋਇਆ। ਇਹ ਜੀ ਐਸ਼ ਨੂੰ ਮੈਂ ਕੀ ਕਰਨਾ? ਪੁੱਤ ਐਵੇਂ ਕਰ, ਮੈਨੂੰ ਵੀ ਬਾਹਰ ਸੜਕ ਤੇ ਬਿਠਾ ਦੇ, ਕੋਈ ਆਂਦਾ ਜਾਂਦਾ ਮੇਰੇ ਤੇ ਵੀ ਕੋਈ ਤਰਸ ਕਰਕੇ ਮੈਨੂੰ, ਫਿਰ ਤੈਨੂੰ ਪਤਾ ਲੱਗੇਗਾ ਮਾਂ ਦੇ ਤੇ ਸੱਸ ਦਾ ਫਰਕ।
ਓਹੋ ਮੰਮੀ, ਤੁਹਾਨੂੰ ਨਹੀਂ ਪਤਾ ਉਹ ਕੀ ਕੀ ਕਰਦੀ ਹੈ। ਬਸ ਤੁਹਾਡੀਆਂ ਵੀ ਅੱਖਾਂ ਤੇ ਪਤਾ ਨਹੀਂ ਕਿਹੜਾ ਪਰਦਾ ਪੈ ਗਿਆ ਵੈ। ਕੋਈ ਉਹਦੇ ਕੋਲ ਦੋ ਘੰਟੇ ਬਹਿ ਕੇ ਗਏ ਹੋ।
ਸਹੀ ਕਹਿੰਦੇ ਨੇ, ਸਹੀ ਲੋਕੀ ਕਹਿੰਦੇ ਨੇ, ਮਾਂ ਕਿਸੇ ਦੀ ਮਾੜੀ ਨਹੀਂ ਤੇ ਸੱਸ ਕਿਸੇ ਦੀ ਚੰਗੀ ਨਹੀਂ।
ਬਸ ਪਤਾ ਹੈ ਨਾ, ਤੇ ਫਿਰ ਚੁੱਪ ਕਰਕੇ ਬਵੋ।
ਮਾਵਾਂ ਨੂੰ ਨਹੀਂ ਮਾੜਿਆ ਕਹਿਣਾ, ਬਸ ਸੱਸਾਂ ਨੂੰ ਹੀ ਮਾੜਿਆ ਕਹੀ ਜਾਣਾ। ਹਰ ਗੱਲ ਸੱਸ ਮਾੜੀ, ਸੱਸ ਮਾੜੀ, ਸੱਸ ਮਾੜੀ, ਮਾਵਾਂ ਨੂੰ ਨਹੀਂ ਮਾੜਿਆ ਕਹਿੰਦੀਆਂ। ਪਤਾ ਨਹੀਂ ਮਾਵਾਂ ਕਿੱਥੇ ਕਿੱਥੇ ਵਿਚਾਰੀਆਂ। ਪੂਜਾ, ਬਹੁਤ ਗਲਤ ਕਰ ਰਹੀ ਹੈ ਤੂੰ ਇਹ। ਸ਼ਾਇਦ ਤੇਰੀਆਂ ਇਹੀ ਗਲਤੀਆਂ ਨਾ ਮੈਨੂੰ ਭੋਗਣੀਆਂ ਪੈਣੀਆਂ ਨੇ ਤੇ ਭੋਗਦੀ ਵੀ ਪਈ ਆ।
ਹਾਏ ਹਾਏ, ਕੀ ਕਰਾਂ, ਸਮਝ ਨਹੀਂ ਲੱਗਣ ਡਈ। ਮੰਮੀ ਤੇ ਮੰਮੀ ਉਹਨਾਂ ਦੀਆਂ ਗੱਲਾਂ ਕਰੀ ਜਾਂਦੇ ਆ। ਮੈਨੂੰ ਬੁੱਢੀ ਨੇ ਅੱਜ ਆ ਜਾਣਾ, ਮੈਂ ਤੇ ਸੱਚੀ ਪਾਗਲ ਹੋ ਜਾਣਾ। ਕੀ ਕਰਾਂ, ਮੈਨੂੰ ਕੁਛ ਨਹੀਂ ਸੱਚੀ ਸੁੱਝਦਾ ਪਿਆ। ਮੇਰਾ ਜੀ ਕਰਦਾ ਮੈਂ ਨਾ ਘਰੋਂ ਤਾਲਾ ਲਾ ਕੇ ਨਾ ਤੇ ਕਿਤੇ ਭੱਜ ਜਾਵਾਂ, ਪਰ ਆਈਡੀਆ ਤੇ ਮਾੜਾ ਨਹੀਂ ਹੈਗਾ। ਹੁਣ ਮੰਮੀ ਦਾ ਕੀ ਕਰਾਂ? ਮੰਮੀ ਤੇ ਇੱਥੇ ਹੀ ਹੈ। ਜੇ ਮੈਂ ਕਿਤੇ ਚਲੀ ਵੀ ਗਈ ਨਾ ਤੇ ਮੰਮੀ ਨੇ ਤੇ ਅੰਦਰ ਵਾੜ ਹੀ ਲੈਣਾ ਮਾਤਾ ਨੂੰ, ਇਹ ਆ ਜਾਓ ਭੈਣ ਜੀ, ਆ ਜਾਓ, ਆ ਜਾਓ, ਬਹਿ ਜਾਓ, ਆਪਣਾ ਹੀ ਤੁਹਾਡਾ ਘਰ ਹੈ, ਬਗਾਨੀ ਤੇ ਮੈਂ ਵਾਂ। ਮੰਮੀ ਤਾਂ ਉੱਤੋਂ ਹੀ ਕਹਾਣੀਆਂ ਪਾਉਣ ਲੱਗ ਪੈਂਦੇ। ਇਹਨਾਂ ਦਾ ਮੈਂ ਕੀ ਕਰਾਂ? ਹੁਣ ਮੈਨੂੰ ਸਬਜ਼ੀ ਵੀ ਕੋਈ ਬਣਾਉਣੀ ਪੈਣੀ ਹੈ। ਆਂਦਿਆਂ ਹੀ ਉਹਨੇ ਕਹਿਣਾ ਪੁੱਤਰ ਕੁਛ ਖਵਾ ਦੇ। ਇੱਕ ਤੇ ਇਹਨੂੰ ਭੁੱਖ ਹੀ ਲੱਗੀ ਰਹਿੰਦੀ ਆ, ਜਦੋਂ ਮਰਜ਼ੀ ਵੇਖੋ। ਲੋਕੀ ਦਿਨ 'ਚ ਤਿੰਨ ਟਾਈਮ ਰੋਟੀ ਖਾਂਦੇ ਆ, ਛੇ ਟਾਈਮ ਰੋਟੀ ਖਾਂਦੀ ਹੈ। ਹਜਮ ਵੀ ਪਤਾ ਨਹੀਂ ਕਿੱਦਾਂ ਕਰ ਲੈਂਦੀ ਹੈ। ਨਹੀਂ ਤੇ ਪੁਰਾਣੇ ਬਜ਼ੁਰਗ ਇੱਕ ਟਾਈਮ ਰੋਟੀ ਖਾ ਕੇ ਤੇ ਚੁੱਪ ਕਰਕੇ ਬੈਠੇ ਰਹਿੰਦੇ ਆ, ਚਾਹ ਦਾ ਕੱਪ ਪੀਤਾ। ਇਹਨੇ ਕੁਛ ਨਾ ਕੁਛ ਮੰਗੀ ਜਾਣਾ, ਮੈਨੂੰ ਕੌਲੀ ਚਾਹ ਪਾ ਕੇ ਥੋੜਾ ਦੇ ਦੇ, ਉਹ ਦੇ ਦੇ। ਹੁਣ ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਸੁੱਝਦਾ ਪਿਆ ਅੱਜ ਤੇ। ਆਉਣ ਹੀ ਵਾਲੀ ਹੋਣੀ ਆ ਬਸ, ਹੋਰ ਦਸਾਂ ਮਿੰਟਾਂ ਤੱਕ ਇਹਨੇ ਬਹਿ ਜਾਣਾ।
ਏਦਾਂ ਕਰਦੀ ਆ, ਮੈਂ ਥੋੜੀ ਦੇਰ ਆਪਣੀ ਸਹੇਲੀ ਵੱਲ ਹੀ ਚੱਲ ਜਾਂਦੀ ਆ ਤੇ ਮੰਮੀ ਨੂੰ ਕਹਿ ਦਿੰਦੀ ਆ। ਮੰਮੀ ਨੇ ਕਿਹੜਾ ਮੈਨੂੰ ਕੁਛ ਕਹਿਣਾ, ਆਪੇ ਆ ਕੇ ਵੇਖਦੀ ਰਹੇਗੀ। ਮਾੜੀ ਮੋਟੀ ਚਾਹ ਉਧਰੋਂ ਖਾ ਪੀ ਕੇ ਹੀ ਸੱਚ ਆਈ ਹੋਣੀ ਆ, ਮਾੜੀ ਮੋਟੀ ਚਾਹ ਵੀ ਕੀ ਲੋੜ ਹੈ, ਖਾ ਪੀ ਕੇ ਉਹਦੇ ਪਰੌਂਠੇ ਪਰੂੰਠੇ ਖਾ ਕੇ ਛੋਟੀ ਨੂੰਹ ਨੇ ਰਜਾ ਕੇ ਭੇਜਿਆ ਹੋਣਾ। ਕੋਈ ਗੱਲ ਨਹੀਂ, ਆ ਜਾਂਗੀ ਮੈਂ ਦੁਪਹਿਰ ਤੱਕ ਵਾਪਸ। ਚੱਲ ਮਣਾ, ਅੱਜ ਤੇ ਛੁਟਕਾਰਾ ਹੋ ਗਿਆ, ਦੁਪਹਿਰ ਤੱਕ ਤੇ ਆਪਾਂ ਟ- ਸਮਾਂ ਟਾਲ ਹੀ ਲਿਆ। ਵੇਖਦੇ ਆ, ਚੱਲੀਏ ਆਪਣੀ ਸਹੇਲੀ ਘਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਵਧੀਆ।
ਠੀਕ ਹੋ?
ਪੂਜਾ ਕਿਤੇ ਗਈ ਹੈ?
ਹਾਂਜੀ, ਉਹ ਆਪਣੀ ਸਹੇਲੀ ਘਰ ਗਈ ਜੇ। ਕੀ ਗੱਲ, ਉਦਾਸ ਹੋ ਬੜੇ?
ਕੀ ਦੱਸਾਂ, ਛੋਟੇ ਮੁੰਡੇ ਵੱਲ ਹੈਗੀ ਸਾਂ ਮੈਂ, ਉਧਰ ਮਹੀਨਾ ਪੂਰਾ ਹੋ ਗਿਆ, ਹੁਣ ਵੱਡੇ ਮੁੰਡੇ ਦੀ ਵਾਰੀ ਹੈ, ਤਾਂ ਮੈਂ ਇੱਧਰ ਆਈ ਹਾਂ ਪੂਜਾ ਵੱਲ। ਹੁਣ ਪੂਜਾ ਕੋਲ ਮਹੀਨਾ ਰਹਿਣਾ। ਭੈਣ ਜੀ, ਇੱਕ ਗੱਲ ਦੱਸੋ, ਇੱਕ ਮਾਂ ਆਪਣੇ ਚਾਰ ਬੱਚੇ ਪਾਲ ਸਕਦੀ ਹੈ ਤੇ ਚਾਰ ਬੱਚੇ ਮਿਲ ਕੇ ਇੱਕ ਮਾਂ ਨੂੰ ਨਹੀਂ ਪਾਲ ਸਕਦੇ? ਉਹ ਮਾਂ ਜਿਹੜੀ ਛੋਟੇ ਹੁੰਦਿਆਂ ਨੂੰ ਗਿੱਲੇ ਤੋਂ ਸੁੱਕੇ ਤੇ ਪਾਉਂਦੀ ਹੈ, ਆਪ ਉਹ ਗਿੱਲੇ ਤੇ ਪੈਂਦੀ ਹੈ, ਸਾਰੀਆਂ ਰਾਤਾਂ ਜਾਗਦੀ ਹੈ, ਉੱਠ ਉੱਠ ਕੇ ਦੁੱਧ ਪਿਆਉਂਦੀ ਹੈ, ਖਵਾਉਂਦੀ ਹੈ, ਬਿਮਾਰ ਹੋ ਜਾਏ ਤੇ ਉਹਨੂੰ ਵੇਂਹਦੀ ਹੈ, ਇੱਕ ਮਿੰਟ ਨਹੀਂ ਸੌਂਦੀ। ਅੱਜ ਉਹ ਮਾਂ ਨੂੰ ਵੰਡ ਕੇ ਇਹਨਾਂ ਨੇ ਇੱਕ ਮਹੀਨਾ ਉੱਧਰ ਤੇ ਇੱਕ ਮਹੀਨਾ ਉੱਧਰ ਕਰਤਾ। ਇੱਕ ਮਾਂ ਨਹੀਂ ਇਹਨਾਂ ਕੋਲ ਸਾਂਭੀ ਗਈ ਚਾਰ ਬੱਚਿਆਂ ਕੋਲ, ਤੇ ਚੌਂ ਬੱਚਿਆਂ ਨੂੰ ਇੱਕ ਮਾਂ ਇਕੱਲੀ ਸਾਂਭਦੀ ਜੇ। ਦੱਸੋ ਦੱਸੋ, ਇਸ ਤਰ੍ਹਾਂ ਕਿਉਂ ਹੁੰਦਾ? ਇਸ ਤਰ੍ਹਾਂ ਕਿਉਂ ਕਰਦੇ ਨੇ ਬੱਚੇ?
ਇਹੀ ਬਸ ਇਹੀ ਦੁਨੀਆ ਦਾ ਦਸਤੂਰ ਹੈ ਭੈਣ ਜੀ। ਮਾਵਾਂ ਫਿਰ ਵੀ ਸੀ ਨਹੀਂ ਕਰਦੀਆਂ ਹੈਗੀਆਂ, ਜੋ ਮਰਜ਼ੀ ਹੋ ਜੇ, ਆਪ ਕੋਈ ਚੀਜ਼ ਵੀ ਹੋਏਗੀ ਨਾ, ਕਹਿਣਗੇ ਮੇਰੇ ਬੱਚੇ ਖਾ ਲੈਣ, ਮੇਰਾ ਖਾਧਾ ਕੀ ਕਹਿੰਦਾ, ਜਦ ਮੇਰੇ ਬੱਚੇ ਨਹੀਂ ਖਾਧੇ ਦੇ। ਹਰ ਕੰਮ ਪਹਿਲਾਂ ਆਪਣੇ ਬੱਚਿਆਂ ਨੂੰ ਸੋਚਣਗੀਆਂ, ਸੋ ਸੁੱਤੀਆਂ ਸੁੱਤੀਆਂ ਵੀ ਨਾ ਆਪਣੇ ਬੱਚਿਆਂ ਬਾਰੇ ਸੋਚਦੀਆਂ ਰਹਿਣਗੀਆਂ, ਪਰ ਬੱਚੇ ਇੱਕ ਮਿੰਟ ਲਾਉਂਦੇ ਨੇ ਮਾਪਿਆਂ ਦਾ ਬਟਵਾਰਾ ਕਰਨ ਲੱਗਿਆਂ। ਉਹ ਸਿਰਫ ਉਹਨਾਂ ਦੀ ਇੱਕ ਉਂਗਲ ਘੁੰਮਦੀ ਜੇ ਤੇ ਮਾਪਿਆਂ ਦੀ ਜਾਨ ਨਿਕਲ ਜਾਂਦੀ ਜੇ। ਇਹੀ ਦੁਨੀਆ ਦਾ ਦਸਤੂਰ। ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਆਪਣੀ ਧੀ ਕੋਲ ਕਿਉਂ ਨਹੀਂ ਚਲੇ ਜਾਂਦੇ? ਇਹੋ ਜਿਹੀ ਬੇਇੱਜ਼ਤੀ ਨਾਲੋਂ ਚੰਗਾ, ਇਹੋ ਜਿਹੀ ਜਿੱਲਤ ਸਹਿਣ ਨਾਲੋਂ ਚੰਗਾ ਆਪਣੀ ਧੀ ਕੋਲ ਚਲੇ ਜਾਓ ਖਾਂ। ਕਿਰਨ ਤੁਹਾਡਾ ਕਿੰਨਾ ਧਿਆਨ ਰੱਖੇਗੀ, ਉਹਦੇ ਕੋਲ ਚਲੇ ਜਾਓ।
ਭੈਣ ਜੀ, ਉਹ ਤੇ ਮੈਨੂੰ ਸੱਦਦੀ ਹੈ, ਮੇਰੇ ਕੋਲ ਆ ਜਾਓ ਮੰਮੀ, ਫੋਨ ਕਰ ਕਰਕੇ ਪੁੱਛਦੀ ਹੈ, ਮੰਮੀ ਤੁਸੀਂ ਠੀਕ ਹੋ? ਮੇਰੇ ਦਿਲ ਨੂੰ ਕੁਛ ਹੁੰਦਾ ਵਾ, ਤੁਹਾਨੂੰ ਕੁਛ ਹੋਇਆ ਤੇ ਨਹੀਂ? ਤੁਸੀਂ ਰੋਟੀ ਖਾਧੀ ਹੈ? ਉਹ ਤੇ ਸਭ ਕੁਝ ਪੁੱਛਦੀ ਹੈ। ਆਂਦੀ ਮੰਮੀ ਮੇਰੇ ਕੋਲ ਆ ਜਾਓ। ਮਗਰ ਮੈਂ ਨਹੀਂ ਜਾਣਾ ਚਾਹੁੰਦੀ, ਮੈਂ ਆਪਣੀ ਧੀ 'ਤੇ ਬੋਝ ਨਹੀਂ ਬਣਨਾ ਚਾਹੁੰਦੀ। ਮੈਂ ਆਪਣੇ ਛੋਟੇ ਬੱਚੇ ਨਾਲ ਬਹੁਤ ਪਿਆਰ ਕਰਦੀ ਸਾਂ, ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ ਹਾਂ, ਮੈਂ ਉਹਦੇ ਨਾਲ ਹੀ ਰਹਿੰਦੀ ਹਾਂ। ਮਗਰ ਉਹਨੇ ਵੀ ਮੇਰੇ ਨਾਲ ਬਹੁਤ ਮਾੜੀ ਕੀਤੀ ਹੈ। ਉਹ ਵੀ ਅਬਾ ਤਬਾ ਬਹੁਤ ਬੋਲਿਆ ਮੈਨੂੰ। ਛੋਟੇ ਹੁੰਦਿਆਂ ਉਹ ਮੇਰੇ ਤੋਂ ਬਿਨਾਂ ਰਹਿੰਦਾ ਨਹੀਂ ਸੀ, ਅਤੇ ਜੇ ਮੈਂ ਕਹਿਣਾ ਨਾ ਪੁੱਤ ਤੂੰ ਇੱਥੇ ਬੰਨੇ ਹੀ, ਮੰਮੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਰੋਟੀ ਖਾਏਂਗੀ ਤਾਂ ਮੈਂ ਖਾਊਂਗਾ। ਮੂੰਹ 'ਚ ਰੋਟੀ ਪਾਉਣੀ ਉਹਨੇ, ਨਾਲ ਹੀ ਮੇਰੇ ਸੌਣਾ, ਨਾਲ ਹੀ ਉੱਠਣਾ, ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ। ਇੱਦਾਂ ਦੀਆਂ ਗੱਲਾਂ ਕਰਦਾ ਸੀ। ਅੱਜ ਪਤਾ ਨਹੀਂ ਕਿਉਂ ਇਸ ਤਰ੍ਹਾਂ ਹੋ ਗਿਆ ਵਾ, ਕਿਉਂ ਇਹੋ ਜਿਹੀਆਂ ਗੱਲਾਂ ਕਰਦਾ ਵਾ। ਆਪਣੇ ਘਰਦਿਆਂ ਦੇ ਮਗਰ ਲੱਗ ਲੱਗ ਕੇ ਮਾਵਾਂ ਦੀਆਂ ਬੇਇੱਜ਼ਤੀਆਂ ਕਰਦੇ ਨੇ।
ਭੈਣ ਜੀ, ਤੁਹਾਨੂੰ ਇੱਕ ਗੱਲ ਦੱਸਾਂ, ਜਿਹਨੂੰ ਅਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ ਨਾ, ਦਗਾ ਵੀ ਉਹੀ ਦੇ ਕੇ ਜਾਂਦਾ ਜੇ, ਧੋਖਾ ਵੀ ਉਹੀ ਦਿੰਦਾ। ਸਭ ਤੋਂ ਜ਼ਿਆਦਾ ਛੋਟੇ ਪੁੱਤ ਨੂੰ ਪਿਆਰ ਕਰਦੇ ਸੋ ਨਾ, ਅਸੀਂ ਨਾ ਬੜੀ ਜਲਦੀ ਇੱਕ ਨੂੰ ਸਮਝ ਲੈਂਦੇ ਹਾਂ ਵੀ ਇਹ ਸਾਨੂੰ ਸੁੱਖ ਦੇਗਾ, ਉਸ ਬੱਚੇ 'ਤੇ ਆਸਾਂ ਲਾ ਕੇ ਬਹਿ ਜਾਂਦੇ ਹਾਂ, ਇਹ ਸਾਨੂੰ ਧੋਖਾ ਨਹੀਂ ਦੇਗਾ। ਪਰ ਪਤਾ ਨਹੀਂ ਹੁੰਦਾ, ਐਵੇਂ ਥੋੜ੍ਹਾ ਵੱਡੇ ਸਹੀ ਕਹਿੰਦੇ ਜੇ, ਦੁੱਧ ਫਟਣ ਲੱਗਿਆ ਤੇ ਪੁੱਤ ਬਦਲਣ ਲੱਗਿਆ ਟਾਈਮ ਨਹੀਂ ਜੇ ਲੱਗਦਾ, ਇੱਕ ਮਿੰਟ ਦੀ ਮਾਰ ਜੇ। ਉਹੀ ਬੱਚਾ ਹੁੰਦਾ ਜਿਹੜਾ ਪਹਿਲੇ ਮਾਂ ਪਿਓ ਤੋਂ ਬਿਨਾਂ ਪਾਣੀ ਨਹੀਂ ਪੀਂਦਾ, ਸਾਹੀ ਸਾਹ ਲੈਂਦੇ ਨੇ, ਕੋਈ ਦੁੱਖ ਤਕਲੀਫ ਹੋਵੇ ਨਾ ਕਹਿਣਗੇ ਨਹੀਂ, ਸਾਰੀ ਰਾਤ ਬੈਠੇ ਵੀ ਰਹਿਣਗੇ। ਬਸ ਕੁਛ ਇਹੋ ਜਿਹਾ ਹੁੰਦਾ ਕਿ ਇੱਕ ਮਿੰਟ ਲੱਗਦਾ ਜੇ ਬਦਲਣ ਲੱਗਿਆ। ਫਿਰ ਕਹਿੰਦੇ ਹੁੰਦੇ ਨੇ ਅਸੀਂ ਇੱਕ ਨੂੰ ਹੀ ਚੁਣਨਾ ਨਾ, ਜਿਹਨੂੰ ਮਰਜ਼ੀ ਅਸੀਂ ਰੱਖ ਲਈਏ, ਚਾਹੇ ਮਾਂ ਨੂੰ ਚਾਹੇ ਜਨਾਨੀ ਨੂੰ। ਸਾਫ਼ ਮੂੰਹ ਠੋਕ ਕੇ ਕਹਿ ਦੇਣਗੇ ਅਸੀਂ ਆਪਣਾ ਪਰਿਵਾਰ ਨਹੀਂ ਵੇਖਣਾ, ਅਸੀਂ ਤੁਹਾਨੂੰ ਹੀ ਵੇਖੀ ਜਾਈਏ ਹੁਣ। ਸੋਚੋ ਉਦੋਂ ਮਾਵਾਂ 'ਤੇ ਕੀ ਬੀਤਦੀ ਹੋਣੀ। ਉਹ ਤੇ ਇੰਨੀ ਗੱਲ ਕਹਿ ਕੇ ਸਾਈਡ 'ਤੇ ਹੋ ਜਾਂਦੇ ਨੇ ਤੇ ਮਾਵਾਂ ਦਾ ਮਰਨਾ ਹੋ ਜਾਂਦਾ। ਚਲੋ ਭੈਣ ਜੀ, ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ? ਚਾਹ ਪੀਣੀ ਜੇ?
ਨਹੀਂ ਨਹੀਂ ਭੈਣ ਜੀ, ਚਾਹ ਨਹੀਂ ਪੀਣੀ।
ਕੁਛ ਖਾ ਕੇ ਆਏ ਹੋ?
ਕਾਹਦੀਆਂ ਚਾਵਾਂ ਕਾਹਦੀਆਂ ਚਾਵਾਂ ਪੀਣੀਆਂ?
ਕੁਛ ਖਾ ਕੇ ਆਏ ਹੋ?
ਕੋਈ ਜ਼ਿੰਦਗੀ ਆ? ਮਹੀਨਾ ਉੱਥੇ ਕੱਟ ਲਾ, ਮਹੀਨਾ ਇੱਥੇ ਕੱਟ ਲਾ, ਨਾ ਰੋਟੀ ਦਿੰਦੇ ਚੱਜ ਨਾਲ।
ਕੋਈ ਫਿਕਰ ਨਾ, ਤੁਸੀਂ ਫਿਕਰ ਨਾ ਕਰੋ ਭੈਣ ਜੀ, ਸਭ ਠੀਕ ਹੋ ਜਾਏਗਾ। ਇਹਨਾਂ ਨੂੰ ਜ਼ਰੂਰ ਠੋਕਰ ਲੱਗੇਗੀ, ਇਹ ਵੀ ਰਾਹ ਪੈਣਗੇ।
ਚਲੋ ਬਈ, ਮੰਮੀ ਨੂੰ ਕਵਾਂਗੇ ਮੇਥੀ ਕੱਟ ਦੇਣ ਤੇ ਆਰਾਮ ਨਾਲ ਅੱਜ ਆਲੂ ਮੇਥੀ ਦੀ ਸਬਜ਼ੀ ਖਾਵਾਂਗੇ। ਚਲਿਏ।
ਉਹ ਚੱਲ ਬਈ, ਸਾਈਡ ਤੇ ਹੋ ਚੱਲ। ਸਬ ਸਬਜ਼ੀ ਬਣਾਉਣੀ, ਮੈਂ ਮੇਥੀ ਲੈ ਕੇ ਆਈ ਆ।
ਕਿੱਥੇ ਸਾਈਡ ਤੇ ਹੋ? ਉਹ ਮੇਰੀ ਵੀ ਪਈ ਆ ਸਬਜ਼ੀ ਅਜੇ ਬਣਾਉਣ ਵਾਲੀ, ਤੁਹਾਡੀ ਕੱਲੀ ਨਹੀਂ ਆ।
ਹੈਂ, ਆ ਚਾਰ ਕੁ ਮੂਲੀਆਂ ਨੇ, ਦੋ ਮਿੰਟ ਚ ਬਣ ਜਾਣੀਆਂ। ਆਵੇ ਮੇਥੀ ਕੱਟਣੀ ਆ, ਧੋਣੀ ਆ, ਕਿੰਨਾ ਲੰਬਾ ਕੰਮ ਆ। ਆ ਚੁੱਕ ਆਪਣੀ ਚਾਹ।
ਕਾਹਤੋਂ ਚੁੱਕ? ਮੈਂ ਵੀ ਆਪਣਾ ਕੰਮ ਕਰਨਾ, ਤੁਸੀਂ ਇਕੱਲੇ ਹੀ ਜਿਹਨੇ ਇੱਕ ਸਿਆਪਾ ਇੱਕ ਰਸੋਈ ਦਾ। ਜਦੋਂ ਸਾਰਾ ਘਰ ਹੀ ਵੱਖਰਾ ਵੱਖਰਾ ਕੀਤਾ ਤੇ ਇਹ ਵੀ ਵੱਖਰੀ ਕਰ ਲੈਂਦੇ। ਉੱਪਰ ਇੰਨਾ ਖਲਾਰਾ ਪਿਆ ਸਾਰਾ, ਆਪ ਤੁਸੀਂ ਵਰਤਦੇ ਨਹੀਂ, ਉਹ ਖਲਾਰਾ ਚੁੱਕਦੇ ਨਹੀਂ ਤੇ ਆ ਜਾਂਦੇ ਜੇ ਇੱਥੇ।
ਆ ਤੇ ਨਾ ਮੇਰੀ ਗੱਲ ਸੁਣ, ਜਿਹੜਾ ਖਲਾਰਾ ਪਿਆ ਵੈ, ਜਿਹੜਾ ਉੱਪਰ ਰਹਿੰਦਾ ਉਹ ਹੀ ਚੁੱਕੇਗਾ ਨਾ। ਉੱਪਰ ਤੂੰ ਰਹਿੰਦੀ ਐ ਤੇ ਸਫਾਈ ਕਰੋ, ਚੁੱਕੋ ਤੇ ਆਪਣਾ ਚੁੱਲ੍ਹਾ ਲਾਓ।
ਹਾਂ, ਤੁਹਾਨੂੰ ਜੀ ਸਾਰਾ ਕੁਝ ਲੱਗਿਆ ਲਗਾਇਆ ਮਿਲ ਗਿਆ ਨਾ, ਹੁਣ ਜਿਹੜਾ ਮੈਂ ਸਾਂਭਾ ਕੱਲੀ ਹਿੱਸੇ 'ਚ ਉਹ ਵੀ ਕਰਵਾਓ ਫਿਰ ਮੇਰਾ ਸਾਰਾ ਸੈੱਟ ਉੱਪਰੋਂ।
ਆ ਤੇ ਆਪਣੇ ਘਰ ਵਾਲੇ ਨੂੰ ਕਹਿਣਾ ਸਫਾਈ ਕਰਵਾਵੇ ਤੇ ਸਮਾਨ ਲਿਆ ਕੇ ਦੇਵੇ। ਉਹ ਤੇ ਸਾਂਝੇ ਖਾਤੇ 'ਚ ਸੀ ਪਹਿਲੇ।
ਹਾਂ, ਉਹੀ ਤਾਂ ਫਿਰ ਮੈਂ ਕਹਿੰਦੀ ਆ, ਜੇ ਆਹ ਸਾਂਝੇ ਖਾਤੇ 'ਚ ਬਣਿਆ ਤਾਂ ਫਿਰ ਉਹ ਵੀ ਸਾਂਝੇ ਖਾਤੇ 'ਚ ਬਣਵਾ ਕੇ ਦੋ।
ਉਹ ਸਾਂਝੇ ਖਾਤੇ ਦਾ ਮਤਲਬ ਉਹ ਮੰਮੀ ਦੇ ਤੇ ਇਹਨਾਂ ਦੇ ਪੈਸੇ ਲੱਗੇ ਆ। ਤੇਰਾ ਘਰ ਵਾਲਾ ਤੇ ਰਹਿੰਦਾ ਸੀ ਵਿਹਲਾ, ਉਹਨੇ ਕੀ ਲਾਇਆ?
ਖਬਰਦਾਰ ਜੇ ਮੇਰੇ ਘਰ ਵਾਲੇ ਨੂੰ ਕੁਝ ਕਿਹਾ ਤੇ। ਚੌਵੀ ਘੰਟੇ ਉਹ ਵਿਹਲਾ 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 ਕਮਾਉਂਦਾ ਹੈ ਤੇ ਅਸੀਂ ਆਪਣਾ ਕਰਦੇ ਪਏ ਆ, ਹੁਣ ਵੱਖਰੇ ਹੋਏ ਆ, ਤੁਹਾਡਾ ਨਹੀਂ ਲਿਆ ਕੇ ਦਿੰਦਾ ਹੁਣ।
ਹਾਂ ਤੇ ਕਮਾਉਂਦਾ ਹੈ ਨਾ, ਤੇ ਬਾਕੀ ਚੀਜ਼ਾਂ ਵੀ ਲਿਆਓ, ਤਾਂ ਹੀ ਤੇ ਤੇਰੇ ਇੰਨੇ ਪਰ ਨਿਕਲਦੇ ਪਏ ਆ।
ਮੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ, ਜਿੱਦਾਂ ਆਪ ਤੁਸੀਂ ਬੜੇ ਸੱਚੇ ਸੁੱਚੇ ਹੈਗੇ ਜੇ ਨਾ।
ਲੈ, ਉਹ ਤੇ ਹੈਗਾ ਹੀ ਆ ਹੁਣ, ਤਾਂ ਹੀ ਤੇ ਤੈਨੂੰ ਗੱਲਾਂ ਨਹੀਂ ਆਉਂਦੀਆਂ। ਉਹ ਚੱਲ ਬਹੁਤੀਆਂ ਗੱਲਾਂ ਨਾ ਕਰ, ਮੇਰਾ ਵੀ ਟਾਈਮ ਖਰਾਬ ਕਰੀ ਜਾਨੀ ਆ।
ਜੋ ਮਰਜ਼ੀ, ਪਹਿਲਾਂ ਮੈਂ ਆਪਣੀ ਸਬਜ਼ੀ ਬਣਾਉਂਗੀ, ਫੇਰ ਆਇਓ ਤੁਸੀਂ। ਹਾਲੇ ਨਿਕਲੋ ਇੱਥੋਂ, ਚੱਲੋ।
ਐ ਆ ਤੂੰ ਨਿਕਲ, ਆ ਫੜ ਤੇਰੀ ਚਾਹ, ਬਣਾ ਕੇ ਵਿਖਾ ਕਿੱਦਾਂ ਬਣਾਉਣੀ ਆ।
ਤੁਸੀਂ ਮੇਰਾ ਗੈਸ ਕਿੱਦਾਂ ਬੰਦ ਕੀਤਾ?
ਕਰਤਾ ਹੱਥ ਨਾਲ।
ਤੁਹਾਨੂੰ ਤਾਂ ਮੈਂ ਦੱਸਦੀ ਆ। ਸਾਹਿਲ, ਆ ਗੱਲ ਸੁਣਿਓ ਜਰਾ, ਆ ਦੇਖ ਲਓ, ਹੁਣ ਤੇ ਗੈਸ ਵੀ ਬੰਦ ਕਰਤਾ ਇਹਨਾਂ ਨੇ ਮੇਰਾ।